ਪਰਿਵਾਰ ਠੀਕ ਹੈ?
ਹਾਂਜੀ ਭਲਵਾਨ ਜੀ, ਸਭ ਵਧੀਆ, ਤੁਸੀਂ ਸੁਣਾਓ?
ਬਾਪੂ ਬੇਬੇ ਠੀਕ ਠਾਕ ਹੈ?
ਸਾਰੇ ਵਧੀਆ ਭਲਵਾਨ ਜੀ, ਕਿਰਪਾ ਪਰਮਾਤਮਾ ਦੀ। ਹਾਂਜੀ।
ਕਿੱਦਾਂ ਤੇਰੀ ਡਿਊਟੀ ਫਿਰ?
ਡਿਊਟੀ ਭਲਵਾਨ ਜੀ ਵਧੀਆ ਚੱਲੀ ਜਾਂਦੀ।
ਰਾਤ ਨੂੰ ਕਰਦਾ ਨਾ?
ਹਾਂਜੀ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ?
ਆਪਾਂ ਇੱਕ ਤੋਂ ਚਾਰ।
ਅੱਛਾ,
ਹਾਂਜੀ।
ਦੇਖਾ ਜਗਦਾ ਰਹਿਣਾ।
ਨਾਲੋਂ ਨਾਲ ਵੀਡੀਓ ਦਵਾ ਦੀ ਦੀ, ਨਾਲੋਂ ਨਾਲ ਕੰਮ ਕਰਦੇ ਰਹੀਦਾ।
ਨਹੀਂ ਤੇ ਫਿਰ ਤੇਰੇ ਤੇ ਮੇਰੇ ਹਿਸਾਬ ਨਾਲ ਰਾਜੇ ਦੂਜਾ ਸਿਸਟਮ ਜਿਸ ਤਰ੍ਹਾਂ ਬਲੌਗ ਵਲੋਗ ਬਣਾ ਕੇ ਪਾਉਣੇ ਸਾਰੇ, ਤੇਰੀ ਤੇ ਰਾਤ ਲੰਘ ਜਾਂਦੀ ਹੋਣੀ ਹੈ।
ਹਾਂਜੀ। ਬਿਲਕੁਲ ਭਲਵਾਨ ਜੀ।
ਕਿਵੇਂ ਆ, ਕਿੱਥੇ ਰਹਿਣਾ?
ਹਾਂਜੀ ਭਲਵਾਨ ਜੀ, ਕਈ ਵਾਰੀ ਤਾਂ ਚੌਵੀ ਚੌਵੀ ਘੰਟੇ ਜਾਗਦਾ ਰਹਿਣਾ ਨਾ, ਨੀਂਦ ਨਹੀਂ ਆਉਂਦੀ ਹੁੰਦੀ।
ਹੈਂ, ਕਿੰਨੇ ਕਿੰਨਾ ਟਾਈਮ ਲੱਗ ਜਾਂਦਾ ਤੈਨੂੰ? ਦੋ ਕਰਦਾ ਦੇਖਿਆ ਬਸ। ਨਹੀਂ, ਸੋਇਆ ਵੀ ਕਰ ਮੇਰਾ ਭਰਾ।
ਹਾਂਜੀ।
ਕਰਦਾ ਇੱਕ ਮਿੰਟ, ਆ ਬੰਨ ਲੈ ਦੇ, ਆ ਬਲੇਡ ਲੈਂਦੇ ਫਿਰ ਕਰਦੇ। ਸੌਣਾ ਜ਼ਰੂਰੀ ਆ, ਰੈਸਟ ਵੀ
ਅੱਛਾ, ਵੀਡੀਓ ਲਈ ਰਾਜੇ
ਹਾਂਜੀ।
ਜ਼ਰੂਰੀ ਆ।
ਹਾਂਜੀ।
ਜੇ ਜੇ ਰੈਸਟ ਕਰੇਂਗਾ ਤੇ ਫੇਰ ਹੀ ਆ,
ਪੱਠਾ ਕਾਹਤੋਂ ਅੱਗੇ ਕਰੀ ਜਾਂਦੇ ਫਿਰ?
ਹਾਂਜੀ ਭਲਵਾਨ ਜੀ।
ਹਨਾ?
ਹਾਂਜੀ।
ਹਮ। ਉਹ ਤੇਰਾ ਤੇਰਾ ਕਿੰਨਾ ਚਿਰ ਤੈਨੂੰ ਉਹ ਡਿਊਟੀ ਕਿੰਨਾ ਦੇਰ ਦੇਣੀ ਪੈਂਦੀ?
ਮਿਹਨਤੀ ਬੰਦਾ ਸਾਡਾ।
ਅੱਠ ਘੰਟੇ,
ਇੱਕ ਤੋਂ ਚਾਰ, ਚਾਰ ਘੰਟੇ ਬਸ ਭਲਵਾਨ ਜੀ।
ਚਾਰ ਘੰਟੇ ਹੀ?
ਹਾਂਜੀ, ਪਰ ਹੈਗੀ ਰਾਤ ਵਾ ਨਾ।
ਇੱਕ ਤੋਂ ਚਾਰ ਵਜੇ ਤੱਕ।
ਹੂੰ, ਇੱਕ ਤੋਂ ਚਾਰ।
ਹਾਂਜੀ। ਹਾਂਜੀ।
ਤੇ ਜਿਹੜਾ ਪਹਿਲਾ ਫਿਰ ਉਹਨਾਂ ਚਿਰ ਤੂੰ ਆਹ ਕਰਦਾ ਰਹਿੰਦਾ ਹੋਣਾ ਸੈਟਿੰਗ।
ਆਹੋ, ਨਹੀਂ ਜੇ ਸੈਟਿੰਗ ਸੂਟਿੰਗ ਕਰਕੇ ਕਈ ਵਾਰੀ ਓਵਰ ਟਾਈਮ ਲਾ ਲਈਦਾ।
ਤੇ ਕਰਕੇ ਤੇ ਇਹ
ਅੱਛਾ, ਓਵਰ ਟਾਈਮ ਲੱਗ ਜਾਂਦਾ।
ਹਾਂਜੀ।
ਚਾੜ ਦਿੰਦਾ, ਟਾਈਮ ਫਿਕਸ ਕਰ ਦਿੰਦਾ, ਸਵੇਰੇ ਅੱਠ ਵਜੇ ਆ ਜਾਣਾ।
ਠੀਕ ਹੈ।
ਉਦੋਂ ਇਦਾਂ ਹੀ ਕਰਦਾ ਨਾ।
ਹਾਂਜੀ, ਪ੍ਰੀਮੀਅਰ ਸੈੱਟ ਕਰ ਦੇਦਾ।
ਉਹ ਤੇ ਰਾਜੇ ਤੈਨੂੰ YouTube ਦਾ ਕਿੱਦੋਂ ਦਾ ਪਤਾ ਲੱਗਾ ਵੀ YouTube ਵੀ ਇੱਕ ਐਪ ਆ ਤੇ ਇਹਦੇ
ਹਾਂ,
ਇਹ ਭਲਵਾਨ ਜੀ,
ਤੇ ਪੈਂਦੀ ਆ ਵੀਡੀਓ ਵੀਡੀਓ?
ਇਹ ਜਦੋਂ ਲਾਂਚ ਹੋਈ ਸੀ ਭਲਵਾਨ ਜੀ ਦੋ ਹਜ਼ਾਰ ਪੰਜ ਚ ਤੇ।
ਪੰਜ ਚੋਂ ਹੀ ਲਾਂਚ?
ਹਾਂਜੀ, ਤੇ ਉਦੋਂ ਦਾ ਹੀ ਬੱਚੇ ਨਿੱਕੇ ਨਿੱਕੇ ਹੁੰਦੇ ਤੇ ਕੰਪਿਊਟਰ ਸਿੱਖਣ ਜਾਂਦੇ ਹੁੰਦੇ ਆ ਸੈਂਟਰ ਸਾਡੇ ਮੇਰੇ ਦੋਸਤ ਦਾ ਸੀ, ਤੇ ਉਹਨਾਂ ਦੇ ਸੈਂਟਰ ਤੇ ਜਾ ਕੇ ਇਸ ਤਰ੍ਹਾਂ ਚਲਾਉਂਦੇ ਚਲਾਉਂਦੇ ਰਹਿੰਦੇ ਹੁੰਦੇ ਆ।
ਅੱਛਾ,
YouTube ਹੋ ਗਈ, ਯਾਹੂ ਮੈਸੇਂਜਰ ਹੋ ਗਿਆ।
ਨਹੀਂ ਮੈਂ ਤੇ ਫੇਸਬੁੱਕ ਹੈ ਨਾ, ਮੈਂ ਫੇਸਬੁੱਕ ਅੱਠ ਨੌ ਚ ਬਣਾਈ, ਨੌ ਚ।
ਨੌ ਜੀ ਮੈਂ
ਹਾਂਜੀ।
ਆਹ ਤੇ ਉਹ ਤੇ ਮੇਰਾ ਜਿਹੜਾ ਅਕਾਊਂਟ ਅਕਾਊਂਟ ਜਿਹੜਾ ਮੇਰਾ, ਸਤਿ ਸ੍ਰੀ ਅਕਾਲ ਹੋ ਗਈ ਜਿਹਦੀ, ਬੜਾ ਪੁਰਾਣਾ ਸੀ ਅਕਾਊਂਟ।
ਹਾਂ।
ਹੁਣ
ਨਹੀਂ, ਰਾਜੇ ਨੂੰ ਜੋ ਮਰਜ਼ੀ ਕਹੋ, ਹਰੇਕ ਚੀਜ਼ 'ਚ ਡੀਪ ਨੌਲੇਜ ਆ।
ਵੇਲਾ ਵੀ ਵੇਲਾ ਜਿਹਨੇ ਜਿਹਨੇ ਬਣਾਈ ਹੋਊਗੀ YouTube, ਉਹਨੂੰ ਆਉਣ ਵਾਲੇ ਸਮੇਂ ਬਾਰੇ ਪਤਾ ਹੋਊਗਾ ਨਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਇਹਦੇ ਤੇ ਪੈਣਗੀਆਂ ਤੇ ਇਦਾਂ ਸੋਸ਼ਲ ਮੀਡੀਆ ਹੋਣਾ ਹਨਾ, ਕਿਉਂਕਿ ਉਹਨੇ ਐਡਵਾਂਸ ਹੀ ਸੋਚਿਆ ਹੋਊਗਾ ਸਾਰਾ ਕੁਝ,
ਹਾਂਜੀ। ਹਾਂਜੀ। ਹਾਂਜੀ ਭਲਵਾਨ ਜੀ। ਬਿਲਕੁਲ ਭਲਵਾਨ ਜੀ, ਬੜਾ ਐਡਵਾਂਸ।
ਅਸੀਂ ਸੋਚਿਆ ਫੇਰ ਹੀ ਆ ਭਲਵਾਨ ਜੀ, ਇਹਦੇ
ਹੈਨਾ?
ਹਾਂਜੀ।
ਰਾਜਾ ਰਾਜਾ ਵਾ।
ਹੁਣ ਮੰਨ ਕੇ ਚੱਲ ਹੁਣ ਦੂਜਾ ਮੇਰਾ, ਕਿਉਂਕਿ ਇਹ ਕੱਲੀ YouTube ਉਹਨੇ ਉੱਦਾਂ ਥੋੜੀ ਬਣਾਈ ਕਿ ਉੱਦਾਂ ਹੀ ਚੱਲੂਗੀ ਇਹ। ਹੁਣ ਪਹਿਲੋਂ ਵੇਲਾ ਕੱਲੇ ਗਾਣੇ ਇਹਦੇ ਤੇ ਗਾਣੇ, ਹੁਣ ਨੈੱਟ ਚੱਲਿਆ ਜਦੋਂ, ਹੁਣ ਸਾਰੇ ਮੇਰੇ ਹਿਸਾਬ ਨਾਲ ਗਾਇਕਾਂ ਨੇ ਵੀ ਆਪੋ ਆਪਣੇ ਬਣਾਏ ਹਨ
ਹਾਂਜੀ। ਹਾਂਜੀ। ਹਾਂਜੀ, ਹੈਗੇ ਭਲਵਾਨ ਜੀ।
ਹਾਂ,
ਅਕਾਊਂਟ ਆ ਨਾ ਉਹਨਾਂ ਦੇ,
ਹਾਂ,
ਸਾਰਿਆਂ ਦੇ ਆ।
ਆਪਦੇ ਅਕਾਊਂਟ ਤੇ ਆਪਦੇ ਅਕਾਊਂਟ ਤੇ ਹੀ ਪਾਉਂਦੇ ਨਾ।
ਸਾਰੇ ਆ ਗਏ ਭਲਵਾਨ ਜੀ, ਹੀਰੋ ਹੀਰੋ ਸਾਰੇ ਆ ਗਏ।
ਹਾਂ ਹਾਂ, ਉਹਨਾਂ ਦੇ ਆਪਦੇ ਚੈਨਲ ਸਾਰਿਆਂ ਦੇ।
ਹਾਂ।
ਹਾਂ,
ਹੁਣ ਮੇਰੇ ਖਿਆਲ ਸਿੱਧੂ ਦਾ ਗਾਣਾ ਸਿੱਧੂ ਦੇ ਚੈਨਲ ਤੇ ਹੀ ਪਿਆ ਹੋਊਗਾ।
ਹਾਂਜੀ ਹਾਂਜੀ, ਉਹਨਾਂ ਦੇ ਚੈਨਲ ਤੇ।
ਲੋਕ
ਸੁਣਿਆ ਭਲਵਾਨ ਜੀ ਗਾਣਾ?
ਸਿੱਧੂ ਤੇ ਅਜੂਬਾ ਹੀ ਯਾਰ।
ਗਾਣਾ ਸੁਣਿਆ ਜੀ ਨਵਾਂ ਭਲਵਾਨ ਜੀ?
ਆਹੋ, ਨਹੀਂ ਉਹ ਬੰਦਾ ਅਜੂਬਾ ਹੀ
ਸੱਚਾ ਸੱਚਾ ਬੰਦਾ ਸੀ, ਤਾਈਓ ਜਨਤਾ ਲੱਗਦੀ ਸੀ ਉੱਤੇ।
ਹੈ। ਹੈਂ,
ਮੈਂ ਕਿਹਾ ਬੰਦਾ ਬੜਾ ਸੱਚਾ ਸੀ, ਤਾਈਓ ਲੱਗਦੇ ਸੀ ਉੱਤੇ।
ਹਾਂ, ਸੱਚੇ ਬੰਦੇ ਦੇ ਤੈਨੂੰ ਪਤਾ ਕਈ ਵੈਰੀ ਹੁੰਦੇ, ਬਾਕੀ ਸਮਾਂ ਸਮਾਂ ਸਮਰੱਥ ਆ, ਚੱਲੀ ਜਾਣਾ ਸਾਰਾ ਕੁਝ।
ਚੋਲਾ ਸਾਹਿਬ, ਹੋਰ ਗੱਲਬਾਤ ਸੁਣਾਓ ਕੋਈ।
ਹੋਰ ਤੁਸੀਂ ਸੁਣਾਓ ਜਸਕਰਨ ਨੇ ਗੱਲ ਕੋਈ? ਤੁਹਾਡੇ ਕੋਲ ਕਿਤਾਬ ਹੈਗੀ ਇੱਕ, ਉਹ ਬੜੀ ਜਿਹੜੀ ਮਸ਼ਹੂਰ ਆ।
Forty eight law of power.
ਹਾਂਜੀ ਹਾਂਜੀ, ਉਹ ਜੇਲ੍ਹਾਂ 'ਚ ਜਾਂਦੇ ਬਹਿਣ ਆ।
ਉਹ ਤੇ ਜੇ ਮੋਰ ਤੇ ਜੇਲਾਂ 'ਚ ਬਹਿਣ ਪਰ ਆਪਣੇ ਗਈ ਆ। ਮੈਂ ਨੌ ਸੌ ਰੁਪਈਆ ਲਾਇਆ ਉੱਤੇ।
ਭਲਵਾਨ ਜੀ, ਕਿਤਾਬ ਆ ਉਹ ਜਿਹਦਾ।
ਇੱਕ ਮੈਂ ਨਾ ਉਹਦੀ ਹਿਸਟਰੀ ਜੀ ਵੇਖਣ ਦਿਆਂ ਹਾਂ ਵੀ ਸਭ ਤੋਂ ਸਭ ਤੋਂ ਵਧੀਆ ਕਿਹੜੀ, ਕੌਣ ਕਿਤਾਬ ਪੜ੍ਹਦਾ ਵਾ। ਕੋਹਲੀ ਕੋਹਲੀ ਕਿਤਾਬ ਪੜ੍ਹਦਾ ਹੀ ਇੱਕ ਉਹ ਯਾਰ। ਮੈਂ ਉਹ ਚੱਲ ਮੈਨੂੰ ਮੈਂ ਪੜ੍ਹਨੀ ਕੀ ਆਉਣੀ ਸੀ, ਮੈਂ ਉਹਦੇ ਤੇ ਸੁਣਦਾ ਰਿਹਾ, ਉਹ ਪਤਾ ਨਹੀਂ ਕਿੰਨਿਆਂ ਘੰਟਿਆਂ ਦੀ ਸੀ ਉਹ
ਅੱਛਾ, ਆਡੀਓ ਬੁੱਕ ਲਾਈ ਨੇ।
ਆਡੀਓ ਬੁੱਕ ਲਾਈ ਹੋਣੀ ਤੁਸੀਂ।
ਆਡੀਓ ਬੁੱਕ।
ਹਾਂਜੀ
ਤੇ ਉਹ ਉਹ ਇਹਦੇ ਚ ਕੱਢੀ ਮਾੜੀ ਜੀ ਕੋਹਲੀ ਦਾ, ਵੇਖੀ ਵੀ ਕਿਹੜਾ ਕੋਹਲੀ ਕਿਹੜੀ ਪੜ੍ਹਦਾ ਵਾ, ਮੁੜ ਕੇ ਆਪਾਂ ਨਾਂ ਲੈਨੇ ਉਹਦਾ।
ਹਾਂਜੀ
ਉਹ ਯਾਰ ਬੁੱਕ ਦਾ ਉਹ ਮੈਂ ਅੱਧ- ਮੈਂ ਸੁਣੀ ਵਾਵਾ ਘੰਟਾ ਕੁ ਮੈਂ ਸੁਣੀ ਸੀ ਤੇ ਮੈਨੂੰ ਵਧੀਆ ਲੱਗੀ ਉਹ।
ਹਾਂਜੀ।
ਤੇ ਉਹ ਦੂਜੀ ਕੀ ਉਹਦਾ ਨਾਂ ਹੀ ਯਾਰ ਮੈਨੂੰ, ਜੋਗੀ, ਹਾਂ ਜੋਗੀ, ਹਾਂ।
ਆਟੋਬਾਇਓਗ੍ਰਾਫੀ ਆਫ ਜੋਗੀ। ਹਾਂ, ਜੋਗੀ ਦੀ ਆਟੋਬਾਇਓਗ੍ਰਾਫੀ।
ਇਹ ਇਹ ਮੈਂ ਇਹ ਮੈਂ ਸੁਣੀ ਘੰਟਾ ਕੁ ਜੋਗੀ। ਇਹ ਇਹਦੇ ਇਹਦੇ ਵਿੱਚ ਵਧੀਆ ਚੀਜ਼ਾਂ ਵੀ ਉਹ ਜਿਸ ਤਰ੍ਹਾਂ ਉਹਦੇ ਆਪਦੀ ਕਹਾਣੀ ਜੀ ਦੱਸੀ ਆ।
ਹੂੰ ਹੂੰ।
ਹੂੰ।
ਕੁੰਭ ਦੀਆਂ ਭਲਵਾਨ ਜੀ ਵੀਡੀਓ ਵੇਖਦੇ ਜੇ, ਕੁੰਭ ਮੇਲੇ ਦੀਆਂ? ਕਿੰਨੇ ਲੋਕੀ ਉੱਥੇ ਵਾਇਰਲ ਹੁੰਦੇ ਨਾ, ਕਿੰਨੇ ਬਾਬੇ ਸਾਹਮਣੇ ਆਏ। ਇੱਕ ਕੁੜੀ ਜਿਹੜੀ,
ਉਹ ਕੁੜੀ ਜੀ ਬੜੀ ਵਾਇਰਲ ਹੋਈ ਆ,
ਕਰੋੜਾਂ ਹੀ ਵੇਲਾ ਬਾਬੇ ਹਨਾ,
ਹਾਂ ਇਹ, ਹਾਂਜੀ ਹਾਂਜੀ, ਉਹ ਬੜੀ ਵਾਇਰਲ ਹੋਈ
ਬਿੱਲੀਆਂ ਅੱਖਾਂ ਦੀ ਕੁੜੀ ਬੜੀ ਵਾਇਰਲ ਹੋਈ ਆ।
ਕਰੋੜਾਂ ਹੀ ਬਾਬੇ ਆ ਵੇਲਾ ਨਾ।
ਬੜੇ।
ਹੂੰ।
ਆ ਫੜੀ ਆਪਣੀ ਜਿਹੜੀ ਧਰਤੀ ਹੈ ਨਾ, ਕਰੋੜਾਂ ਹੀ ਸਾਧੂ ਪੀਰਾਂ ਦੀ ਧਰਤੀ ਆ, ਕਰੋੜਾਂ ਹੀ ਦੇਵੀ ਦੇਵਤੇ। ਉੱਥੇ ਜਾ ਕੇ ਪਤਾ ਲੱਗ ਜਾਂਦਾ ਵੀ ਸੱਚੀ ਗੱਲ ਹੈ, ਕਰੋੜਾਂ ਹੀ ਦੇਵੀ ਦੇਵਤੇ ਆ।
ਹਾਂਜੀ।
ਕਿੰਨੇ ਜਾਣੇ ਵੇਲਾ ਰੱਬ ਨੂੰ ਮੰਨਣ ਵਾਲੇ।
ਇੱਕ ਇੱਕ ਕੁੜੀ ਕਿੰਨੀ ਵਾਇਰਲ ਹੋਈ ਜਿਹੜੀ ਮਾਲਾ ਵੇਚਦੀ।
ਹਾਂ।
ਆਹੋ, ਅੱਖਾਂ ਹੀ ਵਾਲੀ।
ਹਾਂਜੀ।
ਸਮਾਂ ਸਮਾਂ ਸਮਰੱਥ ਆ। ਇੱਥੇ ਭਿੰਦੇ ਨੂੰ ਵਾਇਰਲ ਕਰਦੀ ਆ ਵਾ ਭਿੰਦਿਆ ਤੈਨੂੰ।
ਹੂੰ।
ਨਹੀਂ, ਪਿੰਦੇ ਨੂੰ ਨਹੀਂ ਕਰਨਾ।
ਆਪਾਂ ਤੁਹਾਡੇ ਨਾਲ ਹੀ ਵਾਇਰਲ ਆ ਤੇ ਤੁਸੀਂ ਵਾਇਰਲ ਤੇ ਆਪਾਂ ਵੀ ਨਾਲ ਹੀ ਤੁਹਾਡੇ।
ਪੱਕੀ ਗੱਲ ਹੈ।
ਤੇ ਹੋਰ ਬੋਲਦੇ ਆ, ਭਿੰਦਾ ਆ ਗਿਆ ਤੇ ਫਰੰਦੀਪੁਰੀਆ ਵੀ ਆ ਗਿਆ।
ਤੁਹਾਡੇ ਤੋਂ ਪਹਿਲਾਂ ਤੁਹਾਡੇ ਤੋਂ ਪਹਿਲਾਂ ਨਾ ਹੀ ਪਿੰਦੇ ਦਾ ਆਉਂਦਾ। ਕਹਿੰਦੇ ਜੇ ਪਿੰਦਾ ਆਇਆ ਫਿਰ ਫਰੰਦੀਪੁਰੀਆ ਵੀ ਆ ਗਿਆ ਜੇ।
ਹੂੰ।
ਹਾਂ
ਭਿੰਦਾ ਕਹਿੰਦੇ ਭਿੰਦਾ ਆ ਗਿਆ ਫਰੰਦੀਪੁਰ ਦੀ ਟੀਮ ਲੈ ਕੇ।
ਜਦੋਂ ਜਦੋਂ ਚੱਲ ਗਏ ਭਲਵਾਨ ਜੀ, ਕਿੰਨੇ ਕਮੈਂਟ ਆਉਂਦੇ ਸੀ।
ਹਾਂ ਹਾਂ ਤੇ ਤੁਹਾਡੇ ਨਾਲ ਹੀ ਆਪਾਂ ਵੀ ਵਾਇਰਲ ਆ।
ਆਓ ਕਹਿੰਦੇ ਭਿੰਦਾ ਕਿੱਧਰ ਘਲਾਤਾ ਜੇ।
ਜਦੋਂ ਪਿੰਦਾ ਤੋਂ ਗਾਇਬ ਹੋ ਗਿਆ ਗੁਰੂਆ, ਅਸੀਂ ਤੇ ਫੋਨ ਆਉਣ ਕ- ਕਦੀ ਕਮੈਂਟ ਆਉਣ,
ਹਾਂ, ਕਿੱਥੇ ਘਲਾਤਾ ਤੂੰ?
ਆ ਆ ਕੱਟੀ
ਅਸੀਂ ਤੇ ਕਮਲੇ ਹੋ ਗਏ।
ਭਾਜੀ ਪਿਆਰ ਆ ਤੁਹਾਡੇ ਕਰਕੇ ਹੀ ਆ ਆਪਣਾ, ਦੱਸੋ।
ਹੂੰ।
ਆਪਾਂ ਨੂੰ ਨਹੀਂ ਤਾਂ
ਤੇਰਾ ਤੇ
ਪਿੰਦਾ ਪਿੰਦਾ ਹੀ ਆ।
ਭਿੰਦਾ ਭਿੰਦਾ ਹੀ ਆ।
ਦੂਰ ਦਾ ਹੀ ਫਿਕਰ ਪਿਆ ਹੁੰਦਾ, ਵਾਪਸ ਮੁੜਨਾ ਮੁੜ ਕੇ ਪਤਾ ਨਹੀਂ।
ਹੈ ਦਾ ਵਾਪਸ ਕਾਹਦਾ?
ਉਹੀ ਨਾ।
ਪਿੰਦੇ ਦੀ ਸਟੋਰੀ ਦੱਸੂ ਉਦਣ ਗੱਡੀ ਵਾਲੀ, ਜਦੋਂ ਪਿੰਡ 'ਚ ਕਮਾਈ ਫਿਰਦਾ ਸੀ, ਬਾਰਡਰ ਤੇ ਲੈ ਗਿਆ ਭਰਾਵਾ, ਉੱਥੇ ਤਾਰਾਂ ਇੰਨੀ ਦੂਰ, ਬਲਬ ਸਾਰੇ।
ਆਹੋ, ਉਹੀ ਨਾ, ਉਹੀ ਨਾ। ਸਾਰੇ ਉੱਥੇ ਬੀਐਸਐਫ ਦਾ ਲੰਘ ਚੱਲਿਆ ਗੇਟ ਅਸੀਂ ਤੇ ਰਾਤ ਤੇ।
ਲੰਘ ਸਕਦਾ ਤੂੰ?
ਹਾਂ।
ਤੂੰ ਲੰਘ ਸਕਦਾ।
ਇਹ ਭਿੰਦਾ ਭਿੰਦਾ ਮੀਤਪੁਰ ਸਾਹਿਬ। ਹਾਂ,
ਪਿੰਦੇ ਦੇ ਵੱਡੇ ਮਾਨ ਸਨਮਾਨ ਹੋਣ ਲੱਗੇ ਆ।
ਹੈਂ
ਪਿੰਦੇ ਦੇ ਆਂਦੇ ਵੱਡੇ ਹੀ ਮਾਨ ਸਨਮਾਨ ਹੁੰਦਾ ਤੇ ਗੁਰਦੇਵ ਲੜਦੇ ਰਹਿੰਦੇ, ਪਤਾ ਨੀ ਕਿਹੜੀ ਗੱਲੋਂ ਸਨਮਾਨ।
ਪਿੰਦੇ ਦੇ ਕਾ ਕੱਟੀ
ਹਾਂ,
ਮੈਂ ਨਹੀਂ ਲੜਦਾ ਭਰਾਵਾ ਕਿਸੇ ਨਾਲ, ਮੈਂ ਲੜਨ ਵਾਲੇ ਦਿਨ ਜੰਮਿਆ ਹੀ ਨਹੀਂ, ਭਲਵਾਨ ਨੂੰ ਪਤਾ ਮੇਰਾ।
ਤੂੰ ਤੇ ਫਿਲਮ ਵਾਲੀ ਗੱਲ ਕੀਤੀ, ਮੈਂ ਨੀ ਕਿਸੇ ਨਾਲ ਲੜਦਾ, ਲੋਕੀ ਮੇਰੇ ਨਾਲ ਲੜਦੇ।
ਪਿੰਦਿਆ ਸੂਈ ਕਿਤੇ ਜਾਂਦੀ ਏ।
ਆਹੋ ਹਾਂ, ਨਹੀਂ ਇਹ ਟੁਕੜ ਹੋ ਗਏ ਹੁੰਦੇ, ਦੁੱਧ ਸੁੱਕ ਗਿਆ ਥੱਲੇ ਉਹਦੇ।
ਉਹ ਮੈਂ ਕਿਹਾ ਕਹਿਣ ਲੱਗਾ
ਧਿਆਨ ਉਹਦਾ ਮਾਰਿਆ ਜੇ ਨੇ।
ਸੂਈ ਹੈਗੀ ਆ ਪਰ ਦੁੱਧ ਸੁੱਕ ਗਿਆ ਜਾਂ ਖਰਾਕ ਤੋਂ ਸੁੱਕ ਗਿਆ ਹੀ
ਨਹੀਂ, ਇਹਨੇ ਉਹ ਪਹਿਲਾਂ ਪਿੰਦੇ ਨੇ ਕਦੋਂ ਦਾ ਆਇਆ, ਇਹੋ ਕੁਛ ਨੋਟ ਕੀਤਾ।
ਐ
ਇੱਕ ਹੋਰ ਹੂੰ ਇੱਥੇ, ਇੱਕ ਹੋਰ ਹੂੰ।
ਹੈ। ਇਹਦੇ ਥੱਲੇ ਤਾਂ ਹੁਣ ਸੁੱਕ ਗਿਆ ਜ਼ਿਆਦਾ ਤੇ ਬੱਚੇ ਬੁੱਚੇ ਵੱਡੇ ਹੋ ਗਏ ਹੁੰਦੇ।
ਉਦਾਂ ਪਿੰਦਿਆ ਇਹੋ ਜਿਹੀਆਂ ਬੜੀਆਂ ਇਹਨਾਂ ਕਰਮਾਂ ਵਾਲੀਆਂ ਨੇ ਆਪਾਂ ਨੂੰ ਸੀਸਾਂ ਦਿੱਤੀਆਂ ਨਾ।
ਮਾੜੇ ਆ ਜਿਹੜੇ ਚੰਗੇ ਘਰੇ ਚਲੇ ਗਈਆਂ ਸੀਸਾਂ ਹੀ ਮਿਲਣੀਆਂ।
ਉਦੋਂ ਪਿੰਦਾ ਕਰੇਜ ਹੀ ਬੜਾ ਹੁੰਦਾ ਸੀ ਕੁੱਤਿਆਂ ਦਾ।
ਬੜਾ ਭਾਨਾ ਛੱਡਦੇ ਗੱਲ ਕਿ ਚਿੱਤ ਦੁਕਾਨ ਮੈਂ ਲਾਲਾ ਸਾਹਿਬ ਵੀ ਦੋ ਹਜ਼ਾਰ ਦਸ ਚ ਵਿਆਹ, ਗਿਆਰਾਂ ਦੇ ਬਾਰਾਂ ਚ ਲੱਗ ਪਿਆ ਕਰਨ ਦੇ।
ਉਹਦਾ ਦੁਕਾਨ ਕਦੋਂ ਪਾਈ ਸੀ ਤੂੰ?
ਉੱਥੇ ਪਾਈ ਪਹਿਲਾਂ ਦਬੁਰਜੀ ਆਵੇ ਇੱਥੇ ਲੱਗ ਗਈ, ਨਾਲ ਕੋਟ ਦਾ ਹੁੰਦਾ ਸੀ।
ਫਿਰ ਖਿੱਚਿਆ ਕੰਮ ਪੂਰਾ।
ਦਬੁਰਜੀ ਰਹੇ ਛੇ ਸੱਤ ਮਹੀਨੇ।
ਆਹੋ ਇੱਥੇ ਕਮਲ ਕੀਆਂ ਦੁਕਾਨਾਂ 'ਚ।
ਆਹੋ, ਮੁੜ ਕੇ ਉੱਥੋਂ ਬਾਅਦ ਫਿਰ ਮੁੜ ਕੇ ਉੱਥੇ ਚਲੇ ਗਿਆ ਝਬਾਲ।
ਹਾਂ।
ਫਿਰ ਫਿਰ ਮੁੜ ਕੇ ਮੋਸ਼ਨ ਹੋ ਗਈ, ਫਿਰ ਮੁੜ ਕੇ
ਫਿਰ ਤਰੱਕੀ ਹੋ ਗਈ ਤੇਰੀ, ਪ੍ਰਮੋਸ਼ਨ ਹੋ ਗਈ ਫਿਰ ਤੇਰੀ।
ਫਿਰ ਪੰਜੀ ਦਿਨ ਦੇ ਕੁੱਤੇ ਲੈਣ ਜਾਂਦਾ ਸੀ ਤੇ ਪੰਜ ਦਿਨ ਦੁਕਾਨ ਖੋਲਦਾ।
ਥੋੜਾ ਜਿਹਾ
ਹੈਂ?
ਕੋਈ ਨੀ ਦੱਸਿਆ ਹੁਣ ਤੇ ਪੰਜੀ ਦਿਨ
ਹਾਂ ਦੁਕਾਨ ਤੇ ਉਹਦੇ ਚਲੋ ਇੱਕ ਅੱਡਾ ਬਣਾਇਆ ਸੀ ਆਪਾਂ ਨੇ। ਓਏ ਉਧਰੋਂ ਦੁਕਾਨ ਹੈ
ਨਹੀਂ ਓਦਾਂ ਕਮਾਈ ਬੜੀ ਕੀਤੀ ਤੂੰ।
ਆ ਪਿੱਛੇ ਬੜੇ ਬੜਾ। ਇਹਨਾਂ ਨੇ ਫੋਨ ਲਾ ਦੇਣਾ, ਕਿੱਥੇ ਆ? ਮੈਂ ਦੁਕਾਨ ਤੇ। ਚੱਲ ਆ ਚਲੀਏ ਮੈਚ ਤੇ। ਕੋਈ ਨਹੀਂ ਆ। ਉਹ ਮਗਰੋਂ ਮੇਰੇ ਯਾਰ ਹੁੰਦੇ ਉਹ ਮੋਟਰਸਾਈਕਲ ਵਾਲੇ ਆਪੇ ਸ਼ਟਰ ਬੰਦ ਕਰ ਦਿੰਦੇ ਹੁੰਦੇ ਸੀ। ਉਹਨਾਂ ਆਪੇ ਸ਼ਟਰ ਬੰਦ ਕਰ ਦੇਣਾ, ਉਹਨਾਂ ਨੂੰ ਪਤਾ ਵੀ ਹੁਣ ਨੌ ਤੋਂ ਉੱਤੇ ਟਾਈਮ ਹੋ ਗਿਆ, ਭਿੰਦੇ ਨੇ ਨਹੀਂ ਆਉਣਾ ਹੁਣ।
ਨਾਲੇ ਦੁਕਾਨ ਦੁਕਾਨ ਵੀ ਤੁਹਾਡੀ ਆਪਣੀ ਸੀਗੀ। ਤੇ ਦੁਕਾਨ 'ਚ ਕੀ ਹੁੰਦਾ ਸੀ?
ਹਾਂ,
ਦੋ ਟੇਬਲ ਹੁੰਦੇ ਤੇ ਬਸ ਸੰਗਲੀਆਂ ਤੇ ਹੋਰ
ਬਹਿ ਬਹਿਣ ਨੂੰ ਰੱਖਿਆ, ਬਹਿਣ ਦਾ ਜੁਗਾੜ ਹੀ ਹੋਰ ਕੀ ਉੱਥੇ।
ਉਹਦੇ 'ਚ ਕੀ ਹੁੰਦਾ ਸੀ ਕਦੇ?
ਉਹ ਜਦੋਂ ਘੰਟਾ ਖੰਡ ਜਾ ਕੇ ਵਿਹਲੇ ਬਹਿ ਨਾ, ਮੁੜ ਕੇ ਚੱਲ ਫੜਦਾ ਮੋਟਰਸਾਈਕਲ, ਚੱਲ ਜਾ। ਢਾਈ ਤੋਂ ਬਾਰਾਂ ਇੱਕ ਵਜੇ ਨਾ ਫੋਨ ਲਾ ਦੇਣਾ, ਆ ਜਾ ਬਾਹਰ ਬੂਹੇ ਗੱਡੀ ਬਸ ਇੱਥੇ ਲਾ ਲਾ।
ਬੜੇ ਚਿਰ ਦਾ ਤਾਂ ਚਿੰਬੜਿਆ ਸਾਨੂੰ ਤੇ। ਕਿੰਨੇ ਸਾਲ ਹੋ ਗਏ ਹੋਣਗੇ?
ਦਸ ਬਾਰਾਂ ਸਾਲ ਹੋ ਗਏ ਆ ਤੇ ਉਦਾਂ ਦੇ ਪਿਆਰ ਆਪਣੇ ਮਿਲਣ ਗਿਲਣ ਨੂੰ ਤੇ ਮੇਰੇ ਖਿਆਲ ਦਸਾਂ ਤੋਂ ਵੱਧ ਹੋ ਗਏ, ਬਾਰਾਂ ਤੇਰਾਂ ਸਾਲ ਹੋ ਗਏ ਆ ਤੇ।
ਹੂੰ ਵਾਹ, ਨਹੀਂ ਅਸੀਂ ਅਸੀਂ ਕਦੋਂ ਕਿਹਾ ਨਹੀਂ ਖੇਡਦਾ ਰਿਹਾ? ਕਹਿੰਦਾ ਜਦੋਂ ਮੈਂ ਖੇਡਿਆ।
ਨਹੀਂ ਮੈਂ ਨਹੀਂ ਸਾਈ ਇਹਨਾਂ ਕੋਲ ਹੀ ਉਹ ਪਿੰਡ ਦੀ ਜਿਹੜੀ ਮੇਰੇ ਤੋਂ ਸਾਈ ਹੁੰਦੀ ਆ ਨਾ, ਪਾਲਾ ਹੀ ਆ।
ਭਰਾਵਾ ਖੇਡ ਖੇਡਦਾ ਰਿਹਾ ਤੂੰ।
ਆਹੋ ਤਾਂ ਓਏ ਟਾਈਮ ਹੁੰਦਾ ਬੱਬਿਆ।
ਅਸੀਂ ਕੋਚ ਸਾਹਿਬ, ਅਸੀਂ ਕਦੋਂ ਕਿਹਾ ਨਹੀਂ ਸਾਡਾ ਕੋਚ ਖੇਡਦਾ ਰਿਹਾ ਭਰਾਵਾ, ਅਸੀਂ ਕਦੋਂ ਕਿਹਾ ਨਹੀਂ ਖੇਡਦਾ ਰਿਹਾ? ਦਾਦਾ ਨਹੀਂ
ਇਹਦੇ ਇੰਜਰੀ ਜਿਹੀ ਹੋ ਗਈ, ਛੱਡ ਗਿਆ ਬਾਅਦ ਚ।
ਇੰਜਰੀ ਇੰਜਰੀ ਤੋਂ ਬਜੇ ਹਾਂ।
ਆਈ ਇੰਜਰੀ ਇਹਦੀਆਂ ਜੋੜਾਂ 'ਚ ਬਹਿ ਗਿਆ ਕੋਈ। ਹੈਂ?
ਜੋੜਾਂ ਕਿ ਜੜਾਂ 'ਚ?
ਜੜਾਂ ਜੀ ਜੋੜਾਂ ਚ ਲਾ ਲਾ, ਜੜਾਂ ਚ ਲਾ ਲਾ।
ਜੜਾਂ 'ਚ ਲਾ ਲਾ, ਜੋੜਾਂ 'ਚ ਲਾ ਲਾ। ਇਹਨੂੰ ਮੁੜ ਕੇ ਕਹਿੰਦਾ ਵੀ ਤੂੰ ਏਦਾਂ ਕਰ ਦੁਕਾਨ ਪਾ ਲਾ।
ਨਹੀਂ ਨਹੀਂ, ਇਹਨੂੰ ਲੱਗਾ ਹੋਣਾ ਵੀ ਕੁੱਤਿਆਂ ਦੀ ਕਮਾਈ ਜ਼ਿਆਦੀ ਆ, ਐਵੇਂ
ਕਮਾਈ
ਉਹ ਨਹੀਂ
ਘੁੰਮ
ਤੇ ਬੜੀ ਸੀ,
ਨਹੀਂ ਕਮਾਈ ਤੇ
ਐਵੇਂ ਚਪੇੜਾਂ ਚਪੂੜਾਂ ਖਾਂਦੇ ਰਹਿੰਦੇ।
ਕਮਾਈ ਤੇ ਬੜੀ ਐ। ਮੈਂ ਆਖਾਂ ਤੈਨੂੰ ਮੈਂ
ਕਮਾਈ ਤੇ ਕਰ ਗਿਆ ਸੀ।
ਉਦਾਂ ਇੱਕ ਗੱਲ ਹੈਗੀ, ਇਹ ਜਿੱਥੇ ਆਉਂਦਾ ਹੁੰਦਾ ਸੀ ਨਾ
ਹੂੰ
ਹੂੰ
ਹਾਂ
ਦੂਜਾ ਮਰਾ ਮੈਚ ਮੁਜ ਵੇਖਣ, ਬੂਟ ਪਾਏ ਹੋਣੇ ਥੱਲੇ ਨੇ, ਪੂਰੀ ਜੀਨ ਸ਼ੀਨ ਪਾਈ ਹੋਣੀ, ਪਰਨਾ ਗਲ 'ਚ ਇੱਕ ਮਫਰਲ
ਹੂੰ
ਮਫਰਲ ਦੋ।
ਤੇ ਪੂਰਾ ਐਨਕਾਂ ਲਾਈਆਂ ਹੋਣੀਆਂ, ਐ ਪੂਰਾ ਬਣ ਥਣ ਕੇ ਆਉਣਾ ਇਹਨੇ ਕਿ। ਇੱਕ ਫੋਟੋ ਹੈਗੀ ਮੇਰੇ ਤੋਂ ਉਹ ਦੂਜੇ ਉੱਥੋਂ ਦੀ ਛਿਛਰੀਵਾਲ ਦੀ ਆ, ਇਹਨੇ ਜੈਕੀ
ਹੂੰ ਜੇ ਆਉਂਦੇ
ਤੇ ਜਿੱਦਣ ਆਪਣਾ ਜਿੱਦਣ ਮਹੂਰਤ ਸੀ ਅਕੈਡਮੀ ਦਾ, ਉਦਣ ਪਛਾਣਿਆ ਜਾਂਦਾ ਸੀ।
ਸ਼ੈਂਕੀ ਬਣਿਆ ਹੋਣਾ ਹੈ। ਆ
ਮੈਂ ਕਿਹਾ ਕਿਹੜੇ ਪ੍ਰਮੋਟਰ ਨੂੰ ਸੱਦਿਆ, ਬਾਹਰ ਪਤਾ ਲੱਗਾ ਭਿੰਦਾ।
ਹਾਂ ਹੁੰਦਾ
ਆ
ਉਹ ਆਂਦਾ ਬੱਗਾ ਜਿਹਾ ਬੜਾ।
ਆ ਬੱਗੜ ਜਿਹਾ ਸੀਗੇ ਖਤਰਾ ਇਹ ਆ ਹੈ।
ਅੱਬੇ ਦੇ ਸਾਹਮਣੇ।
ਜਵਾਨੀ ਹੁੰਦੀ ਬੱਗੜ ਜਿਹਾ ਹੁੰਦਾ ਇੱਥੇ।
ਹਾਂ, ਹੁਣ ਬੁੱਢਾ ਹੋ ਗਿਆ ਨਾ, ਮੰਨਦਾ ਵਾ।
ਹਾਂ
ਨਹੀਂ ਨਹੀਂ,
ਹਾਂ, ਜਿੱਦਾਂ ਮਰਜ਼ੀ ਸਮਝ ਲਾ, ਤੁਹਾਡੇ ਤੇ ਪੰਜਰਾ ਮੈਨੂੰ ਪਤਾ ਨੀ ਲੱਗਾ ਤੇਰੇ ਤੇ ਕਿਹੜੇ ਵੇਲੇ ਆਈ ਤੇ ਕਿਹੜੇ ਵੇਲੇ ਲੰਘ ਗਈ ਆ।
ਹੁਣ ਪੱਬੇ ਨੂੰ ਵੀ ਕਹਿੰਦੇ ਪੁਰਾਣਾ ਖੁੰਡ।
ਆਹ ਹੁਣ ਪੁਰਾਣਾ ਪਾਪੀ ਕਹਿੰਦੇ ਤੈਨੂੰ।
ਪੁਰਾਣਾ ਸੱਪ ਆ ਹੈਂ, ਫਰੰਦੀਪੁਰੀਏ ਦਾ ਪੁਰਾਣਾ ਸੱਪ।
ਜਿੱਦਣ ਜਿੱਦਣ ਉਦਣ ਸ਼ੰਕਰ ਨੂੰ ਨਹੀਂ ਲਾਇਆ ਜੱਫਾ, ਤੇ ਉਹ ਸ਼ੰਕਰ ਵਾਲੀ ਕਿਸੇ ਨੇ ਕੱਟ ਕੇ ਪਾਈ ਆ ਗੋਪੀ ਦਾ ਪੁਰਾਣਾ ਖੁੰਡ,
ਹਾਂ
ਨਹੀਂ ਨਹੀਂ, ਸੱਪ ਲਿਖਿਆ ਨਾ
ਪੁਰਾਣਾ ਸੱਪ।
ਨਹੀਂ
ਪੁਰਾਣਾ ਸੱਪ,
ਆ ਸੱਪ।
ਪੁਰਾਣਾ ਸੱਪ, ਪੁਰਾਣਾ ਸੱਪ।
ਪੁਰਾਣਾ ਸੱਪ ਗੋਪੀ ਦਾ।
ਅੱਜ ਅੱਜ ਇਹ ਵੀ ਕਿਸੇ ਨੇ ਲਿਖਤਾ ਵੀ ਡੰਗ ਮਾਰਨ ਦਿਆ, ਪਤਾ ਨਹੀਂ ਉਹ ਲਿਖਿਆ ਇਦਾਂ ਦਾ ਕੁਛ।
ਹਾਂ
ਨਹੀਂ ਯਾਰ, ਅਜੇ ਤੇ ਵਿਆਹ ਕਰਨਾ ਵਾ।
ਹੂੰ।
ਬੜੀ ਬੇਨਤੀ ਕੀਤੀ ਕੋਈ ਦੱਸ ਦੁੱਸ ਪਾਓ, ਬਲੌਗ ਵਾਲੇ ਵੀ ਨਹੀਂ ਦੱਸਦੇ ਕੋਈ। ਮੈਂ ਤੇ ਬੜੀ ਕਰਦਾ ਵੀ ਚਲੋ ਹੈ।
ਜਿੱਦਾਂ ਉਹ ਨੀ ਕਿਸੇ ਨੇ ਬੁਲਾਇਆ ਵੀ ਉਹ ਜੱਫਾ ਲਾਊਗਾ, ਸਾਲੀ ਦਾ ਰਿਸ਼ਤਾ ਕਰਾਊਂਗਾ, ਉਹ ਬੁਲਾ ਕਿਸੇ ਨੇ ਬੁਲਾਇਆ ਵਾ।
ਆਹੋ, ਉਦਣ ਬੁਲਾਇਆ ਹਾਂ।
ਇਹ ਤੇ ਇਦਾਂ ਹੀ ਆ ਬੱਬਾ, ਮਨ ਮੇਰ ਹੋਣੀ ਹੂੰ।
ਲਾ ਰਹੀ ਇਹਦੇ ਚੌਂ ਜੱਫਿਆਂ ਦੇ ਇਹੋ ਜੀ ਅੱਜ।
ਆਹ
ਨਹੀਂ ਨਹੀਂ, ਆਪਾਂ ਤੇ ਬੇਨਤੀ ਕਰਦੇ ਵੀ ਘਰ ਜਵਾਈ ਵੀ ਬਣਨ ਨੂੰ ਤਿਆਰ ਹੈ ਸਾਡਾ ਮੁੰਡਾ, ਕੁੜੀ ਕੱਲੀ ਕੱਲੀ ਹੋਵੇ।
ਹੂੰ।
ਚੱਲ ਮੁੰਡੇ ਦੀ ਅਸੀਂ ਗਰੰਟੀ ਚੁੱਕ ਸਕਦੇ ਹਾਂ, ਮੁੰਡਾ ਸਾਊ ਬੜਾ। ਚਲੋ ਬੇਨਤੀ, ਜਦੋਂ ਪੱਬਿਆ ਤੇਰਾ ਸੰਜੋਗ ਖੁੱਲਣਾ ਆ ਨਾ, ਤੇ ਪਤਾ ਵੀ ਲੱਗਣਾ ਕੀ ਤਾਂ ਕੁੜੀ ਆਪਾਂ ਨੂੰ ਅਮਰੀਕਾ ਵਾਲੀ ਨਹੀਂ ਵੱਜਣੀ ਕਿ ਨਹੀਂ।
ਮੇਰੇ ਕੋਈ ਪਤਾ ਨਹੀਂ ਕੀ ਉਹਦਾ ਕਿਹੜੇ ਚਾਰੇ ਦਰਵਾਜ਼ੇ ਖੁੱਲ ਜਾਣੇ ਉਹ।
ਆ ਆ ਤੂੰ ਸੇਵਾ ਬੜੀ ਕਰਦਾ ਮਹਾਰਾਜ ਦਾ, ਤੇ ਕੀਤਾ ਹੁੰਦਾ ਕਿਤੇ ਆਪਣੀ ਬਾਣੀ ਜਾਵੇ ਗੱਲ ਮਹਾਰਾਜ ਕਿਤੇ ਪੱਕੀ ਪੁੱਕੀ ਆਸਟ੍ਰੇਲੀਆ ਦੀ।
ਚਾਰੇ ਕਿਹੜੇ?
ਹਾਂ, ਉਹ ਇੱਕ ਗਾਣਾ ਜਿਹਾ ਨਹੀਂ ਮੈਂ ਸੁਣਿਆ, ਬੜੀ ਮਿਹਰਬਾਨੀ ਭਾਨੀ ਮਾਰਾਂ ਦੀ, ਲੱਭ ਗਈ ਐ ਕੁੜੀ ਪੱਕੀ ਕੈਨੇਡਾ ਵਾਲੀ। ਉਹ ਇੱਕ ਹੈਗਾ ਜੇ ਰਾਏ, ਸੁਣਿਆ ਇੱਕ
ਆਹ
ਹਾਂਜੀ, ਰੀਲਾਂ ਜਾਣਾ ਹੁੰਦਾ।
ਆਉਂਦਾ ਹੁੰਦਾ ਇੱਕ ਨਾ
ਹਾਂਜੀ
ਉਹਦੇ ਨਾਲ। ਤੇ ਦੋ ਪ੍ਰੀ ਵਰਕਆਊਟ ਨਹੀਂ ਪੀਂਦਾ ਜਿੱਦਣ ਦਾ ਫਿਲਮ ਲਾਈ ਹੁੰਦੀ, ਤੇ ਪੈਂਦਿਆਂ ਸਾਰ ਸਰਾਣੇ ਦੇ ਉੱਤੇ ਦੋ ਕੇ ਘਰਾੜੇ ਜੇ ਵੱਜਦੇ ਤੇ ਚੱਲ ਨੀਂਦ।
ਹਾਂਜੀ।
ਘਰ ਦੇ ਕਹਿੰਦੇ ਪਹਿਲਾਂ ਤੂੰ ਸੌਂਦਾ ਨਹੀਂ ਹੁੰਦਾ, ਹੁਣ ਮੈਂ ਹੁਣ ਮੈਂ ਪ੍ਰੀ ਵਰਕਆਊਟ ਨਹੀਂ ਪੀਂਦਾ, ਨਹੀਂ ਤਾਂ ਸਾਰੀ ਸਾਰੀ ਦਿਹਾੜੀ ਰਾਤ ਹੀ ਜਾ ਲੰਘ ਜਾਂਦੀ ਸੀ। ਨਹੀਂ ਮੈਂ ਨਹੀਂ ਹੁਣ ਪੀਂਦਾ, ਬੜਾ ਸੌਖਾ ਹੀ ਕੰਮ, ਬੜੀ ਕਿਰਪਾ ਹੋਈ ਵਾਹਿਗੁਰੂ ਦੀ। ਇੱਕ ਨਾ ਔਖਾ ਜਿਹਾ ਹੁੰਦਾ ਦੂਜਾ ਗਰਮ ਜੇ ਕਰਨ ਲੱਗਿਆ ਸਰੀਰ, ਜਦੋਂ ਗੁੱਸਾ ਜਿਹਾ ਖਾ ਲਈਦਾ ਨਾ, ਇੱਕ ਅੱਧੀ ਕੌਡੀ ਲੱਗ ਗਏ, ਮੁੜ ਕੇ ਫੇਰ ਵਾਰਮ ਅਪ ਹੋ ਜਾਂਦਾ ਸਰੀਰ।
ਫਿਲਮ।
ਲੋਕਾਂ ਤਾੜੀਆਂ ਜ਼ੋਰਦਾਰ। ਅੱਜ ਦੇ ਮੇਲੇ ਤੋਂ ਹਿਮਾਲਿਆ ਪਰਬਤ ਫਰੰਦੀਪੁਰ ਦਾ ਗੋਪੀ ਆਇਆ। ਇਹ ਮਾਝੇ ਵਾਲਿਆਂ ਦਾ ਕਹਿੰਦੇ ਸਭ ਤੋਂ ਚਹੇਤਾ, ਦੁਨੀਆ ਦਾ ਕਹਿੰਦੇ।
ਹਾਂਜੀ।
ਮੰਡਿਆਲਾ ਬੇਟਾ।
ਮੇਵਾ ਸਿੰਘ ਜੀ ਪ੍ਰਧਾਨ ਬਹੁਤ ਸਾਰਾ ਪਿਆਰ ਭੇਟ ਕੇ ਗਿਆ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਸਰਦਾਰ ਸਰਵਣ ਸਿੰਘ ਜੀ ਪੰਧੇਰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਨਿੱਕਾ ਵਾ ਜੇ
ਮੋਨੂ ਪ੍ਰਧਾਨ ਸਾਡਾ ਵੱਡਾ ਵੀਰ ਹੈ, ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਸਾਂਭੀਆਂ, ਧੰਨਵਾਦ ਹੈ। ਭਰਾ ਕਹਿੰਦਾ ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ, ਦੇਖ ਵੀ ਲਈਆਂ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਦਾ ਵੀ ਚੜ੍ਹਦੀ ਕਲਾ ਦੇ ਲਈ ਸਾਰਿਆਂ ਨੇ ਅਰਦਾਸ ਕਰਨੀ ਹੈ। ਕੌਮ ਦਾ ਯੋਧਾ, ਕੌਮ ਦਾ ਜਰਨੈਲ, ਉਹਦੇ ਲਈ ਵੀ ਅਸਲ ਦੇ ਫਰੰਦੀਪੁਰੀਏ ਗੋਪੀ ਦੇ ਵੱਲੋਂ ਇੱਕ ਛੋਟੇ ਵੀਰ ਦੇ ਵੱਲੋਂ ਛੋਟੇ ਬੱਚੇ ਨੂੰ ਗੁੜ੍ਹਤੀ ਦਿੱਤੀ ਜਾ ਰਹੀ ਹੈ। ਵਾਹਿਗੁਰੂ ਮਿਹਰ ਕਰੇ, ਇਹ ਕਰਮਾਂ ਦਾ ਪਰਬਤ ਫਰੰਦੀਪੁਰ ਦਾ ਗੋਪੀ, ਵਾਹਿਗੁਰੂ ਕਿਰਪਾ ਕਰੇ ਬੱਚਾ ਚੜ੍ਹਦੀ ਕਲਾ ਦੇ ਵਿੱਚ ਰਵੇ। ਤੇ ਆ ਕੇ ਆਏ ਆ, ਦੋਨੇ ਟੀਮਾਂ ਇੱਥੇ ਆ ਜਾਣ ਜਿਹੜੇ ਪ੍ਰਾਈਜ਼ ਦਿੱਤੇ ਜਾਣੇ ਆ। ਤੇਜਿੰਦਰ ਸਿੰਘ ਜੀ ਪੱਦਾ ਸਾਹਿਬ ਆਪ ਆ ਜਾਓ ਹੁਣ।
ਸੀਨੀਅਰ ਪਲੇਅਰ ਆ, ਉਹਦਾ ਡਰ ਆ, ਚੱਲ ਦੂਜੇ ਨਾਲ ਕੰਮ ਕਰਨਗੇ। ਇਹ ਤੇ ਮੇਰੇ ਨੂੰ ਵੀ ਗਏ ਆ ਵੀ ਚੱਲ ਹੁਣ ਮੰਨ ਕੇ ਚੱਲ ਵੀ ਮੈਂ ਨਾਲ ਡਰਾਵਾ ਨਾ ਘੇਰੀ ਘੁਮਾ ਕੇ ਜੱਫੇ ਪਾਉਂਗਾ। ਕੰਡ ਨਹੀਂ ਕਰਦੇ, ਕੋਈ ਬੰਦੇ 'ਚ ਫੁਰਤੀ ਨਹੀਂ ਹੈਗੀ, ਕੋਈ ਲਗਾਈ ਮਾਰੋ ਚੰਗੀ ਕੋਈ
ਰੇਡਰਾਂ ਦੇ ਟੱਚ ਹੀ ਭਾਈ ਤੁਹਾਡੇ।
ਕੀ ਯਾਰ ਟੱਚ ਤੇ ਕਿੰਨੇ ਟੱਚ ਬਚਾਉਣਾ ਮੈਂ ਹੁਣ, ਕਿੰਨਾ ਕੁ ਉਹ ਰੇਡ ਪਾਉਣ ਆਉਂਦੇ ਮੇਰੇ ਤੇ ਚੜ ਜਾਂਦੇ ਆ ਕੇ।
ਤੇ ਪੁੱਤ ਜਿਹੜਾ ਤਗੜਾ ਹੁੰਦਾ ਅਗਲਾ ਸੁੱਟਦਾ ਹੀ ਉਹਨੂੰ ਪਹਿਲਾਂ।
ਨਹੀਂ ਬਾਪੂ, ਥੋੜੇ ਜਿਹੇ ਨਾ ਬੰਦੇ ਅੱਜ ਬੰਦਿਆਂ ਦੀ ਜਾਲਾ ਜਿਹਾ ਨਹੀਂ ਹੁੰਦਾ ਅੱਖਾਂ ਦੇ ਲੱਥ ਗਿਆ ਇਹਨਾਂ ਦਾ।
ਹਾਂ, ਅੱਛਾ ਅੱਛਾ, ਸਤਿ ਸ਼੍ਰੀ ਅਕਾਲ। ਉਦੋਂ ਖੋਲੀ ਦੇ ਨੇ ਜਿੱਦਣ ਹਰੀਏ
ਇਹ ਸੁੱਕੇ ਮਾਲ ਵਾਲੇ ਸਾਰੇ ਘਰੇ ਜਗ੍ਹਾ ਵਾ
ਉਹ ਵੀ ਹੈਗਾ, ਕਿਹੜੀ ਗੱਲ ਆ।
ਹੈ। ਉਹ ਫਿਰ ਉਹ ਖਵਾ ਦੋ ਫਿਰ ਮਾਸਾ ਮਾਸਾ
ਉਹ ਗੱਲ ਸੁਣ ਯਾਰ, ਨੂੰ ਸਰਪੰਚ ਨੂੰ ਦੱਸ ਓਏ। ਮੈਂ ਮੜੀ ਖਿੱਚੀ ਉਹ ਬਲਿੰਦਰ ਤੈਨੂੰ ਆਖਣ ਡਿਆ ਬੋਲਾ ਵਾ।
ਹਾਂਜੀ, ਉਹ ਖਵਾ ਦੋ, ਉਹਦਾ ਨਹੀਂ ਚੱਕਰ ਕੋਈ।
ਉਹ ਬੈਂਚ ਤੇ ਬਹਿ ਜਾਓ, ਪਤਾ ਹੋਇਆ ਮੰਜਾ ਹੋਰ ਕੱਢ ਦੇਣਾ।
ਆਜੋ ਆਜੋ। ਨਹੀਂ, ਉਹ ਬਣਾਉਂਦੇ ਆ ਬਲੌਗ ਹੀ ਤੁਹਾਡਾ, ਉਦਾਂ ਬਣੀ ਜਾਣਾ। ਬਹਿ ਜਾਓ ਵਿੱਚ ਇੱਥੇ, ਇੱਥੇ ਬਹਿ ਜਾਓ ਤੁਸੀਂ, ਗੱਲਾਂ ਬਾਤਾਂ ਕਰੋ।
ਆ ਕਲਾਓ ਮੁੰਡਾ ਇੱਕ ਮੰਜਾ ਕੱਢਦਾ ਅੰਦਰੋਂ, ਮੰਜਾ ਉਹ ਹੋਰ ਕੱਢ, ਲੀੜੇ ਨਹੀਂ ਰੱਖਣੇ।
ਹਾਂਜੀ, ਨਹੀਂ ਇੱਥੇ ਬੜਾ ਨਜ਼ਾਰਾ ਆਉਂਦਾ ਜੇ ਇਦਾਂ। ਉਹ ਕੋਈ ਨਹੀਂ, ਤੁਹਾਨੂੰ ਦਿੰਨੇ ਮੌਕਾ ਸੇਵਾ ਦਾ।
ਚਲੋ ਠੀਕ ਆ, ਜਿੰਨੇ ਜੋਗੇ ਹੈਗੇ ਪੁੱਤ, ਅਸੀਂ ਆਰਮੀ ਚ ਰਹੇ, ਅਸੀਂ ਤੇ ਇੱਜ਼ਤ ਕਰਨੀ ਕਰਨੀ ਆ।
ਨਹੀਂ ਨਹੀਂ ਬਾਪੂ ਜੀ, ਨਾ ਨਾ,
ਮੈਂ ਪੰਦਰਾਂ ਸਾਲ ਕਬੱਡੀ ਖੇਡੀ ਆ ਨੈਸ਼ਨਲ,
ਮਿਹਰਬਾਨੀ ਮਿਹਰਬਾਨੀ।
ਮਿਹਨਤ ਕਰਨਗੇ ਤੇ ਜਿੱਤਣਗੇ।
ਉਹ ਸਾਡਾ ਤੇ ਜੀ ਨਹੀਂ ਕੀਤਾ ਇੱਥੇ ਖਲੋਣ ਨੂੰ, ਤੇ ਖਲੋਈਏ ਕੀ ਅਸੀਂ ਜੇ ਕੀਤਾ ਹੋਵੇ ਕੁਝ
ਹੱਸਦਾ ਮੁੰਡਾ ਆ ਫੋਟੋ ਵਿਖਾਉਣ ਦੀ ਦੇ।
ਚੜ ਜਾਂਦਾ ਨਾ। ਬਾਬਾ ਸਹੀ ਗੱਲ।
ਬੇਇੱਜ਼ਤੀ ਹੁੰਦੀ ਮਹਿਸੂਸ ਕੀਤੀ ਅੱਜ ਵੀ ਕੀ ਬਣਿਆ ਨਾ,
ਮਹਿਸੂਸ ਮੈਂ ਕੀਤਾ, ਮੈਂ ਭੱਜ ਆਇਆ ਮੈਚ ਤੁਹਾਡੇ ਕਰਕੇ।
ਮੈਂ ਦੱਸ ਹੀ ਨਹੀਂ ਸਕਦਾ ਤੁਹਾਨੂੰ ਯਾਰ।
ਮੈਂ ਯਾਰ ਮੈਚ ਵੀ ਨਾ ਜਾ ਕੇ ਭਲਵਾਨ ਆਇਆ, ਤੂੰ ਆਣ ਕੇ।
ਨਹੀਂ ਹੁਣ ਮਾੜਾ ਮੋੜਾ ਭਲਾ ਕੀ ਚੱਕਰ, ਨਵੇਂ ਮੁੰਡੇ ਜੰਗ ਆ ਕੋਈ। ਮੈਂ ਜਦੋਂ ਆਹ ਉਮਰ ਹੋਵੇ ਤੇ ਯਾਰ ਕੀ ਹੁਣ ਕਹਿ ਸਕਦੇ ਆਪਾਂ।
ਅਰੇ ਭਲਵਾਨ ਜੀ, ਪਤਾ ਹੋਣਾ ਸਾਡੇ ਏਰੀਆ ਚ ਆਏ ਤੇ ਬੰਦੇ ਆਪਣੇ ਇਕੱਠੇ ਹੋ ਕੇ ਆ ਜਾਂਦੇ, ਸਾਰੇ ਉੱਥੇ ਪਹੁੰਚ ਜਾਂਦੇ।
ਮੈਂ ਵੀਰ ਜੀ, ਮੈਂ ਤੁਹਾਡੀ ਸਾਰੀ ਗੱਲ ਨਾਲ ਸਹਿਮਤ ਹਾਂ।
ਹਾਂਜੀ ਹਾਂ, ਹਾਂਜੀ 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 ਹਾਂਜੀ
ਅੱਗੇ ਨਾ ਪਾਸਿਓਂ ਜਾਫੀ ਕਰੀਦੇ ਆ, ਤੇ ਸਾਡੇ ਬੰਦੇ ਇਹ ਕਹਿੰਦੇ ਹੁੰਦੇ, ਜੇ ਭਲਵਾਨ ਜੀ ਸਾਨੂੰ ਮੌਕਾ ਦਓਗੇ ਤੇ ਫੇਰ ਹੀ ਅਸੀਂ ਕਰਾਂਗੇ ਕੁਝ।
ਹਾਂਜੀ। ਆਹ ਇਹ ਤੇ ਹੈ ਜੀ।
ਤੇ ਮੈਂ ਕਿਹਾ ਚਲੋ ਕੱਲ ਨੂੰ ਤੁਹਾਨੂੰ ਮੌਕਾ ਜੇ, ਤੇ ਆਹ ਮੌਕਾ ਕੀਤਾ ਜੇ, ਹੁਣ ਮੈਂ ਕੀ ਕਰ ਸਕਦਾ?
ਹਾਂਜੀ ਹਾਂਜੀ ਹਾਂਜੀ। ਚਲੋ ਉਹ ਤੇ ਕੋਈ ਨਹੀਂ, ਪਰ ਭਲਵਾਨ ਜੀ ਹਾਰ ਜਿੱਤ ਏਦਾਂ ਬਣੀ ਹੁੰਦੀ, ਕੋਈ ਗੱਲ ਨਹੀਂ।
ਨਹੀਂ, ਹਾਰ ਜਿੱਤ ਬਣੀ ਹੁੰਦੀ ਆ, ਪਰ ਆਹ ਨਹੀਂ ਬਣੀ ਹੁੰਦੀ,
ਹਾਂਜੀ ਹਾਂ, ਨਹੀਂ ਨਹੀਂ, ਉਹ ਤੇ
ਇੰਨੀ ਇੰਨੀ ਲੰਮੀ
ਇੰਨੀ ਨਹੀਂ ਹਾਰ ਜਿੱਤ
ਨਹੀਂ,
ਇੰਨੀ ਨਹੀਂ
ਬਣੀ
ਇਹ ਤੇ ਗੱਲ ਸਹੀ ਹੈ।
ਹੁੰਦੀ, ਉਹ ਤੇ ਗੱਲ ਮੈਂ ਮੰਨਦਾ।
ਬਣੀ ਹੁੰਦੀ ਕੋਈ ਇੱਕ ਦੋ ਨੰਬਰਾਂ ਤੇ।
ਮੈਂ ਤੇ ਆਣ ਕੇ ਵੇਖਿਆ ਨਾ ਕਿ
ਆਹ ਤੇ
ਦੋ ਨੰਬਰ ਨਹੀਂ, ਉਹ ਤੇ ਹੈ।
ਪੁਆਇੰਟ ਹਾਫ ਚ ਪੁਆਇੰਟ ਦਾ ਬੜਾ ਫਰਕ ਪੈ ਗਿਆ ਮੈਨੂੰ।
ਹਾਰ ਸਾਡੀ ਹਾਰ ਨਹੀਂ, ਬੇਇੱਜ਼ਤੀ ਆ। ਹਾਂ, ਨਹੀਂ ਇਹ ਬੇਇੱਜ਼ਤੀ ਆ
ਤਾਂ ਮੈਂ ਹਾਫ ਤੱਕ ਵੇਖਣਿਆ, ਮੈਂ ਕਿ ਰਮਨ ਰਮਨ ਮੇਰੇ ਨਾਲ ਗੱਲ, ਰਮਨ ਨੂੰ ਮੈਂ ਦੱਸਿਆ ਤੇ ਮੈਂ ਹਾਫ ਤੱਕ ਗੇਮ ਵੇਖਨੇ ਆ ਕਿ ਹਾਫ ਤੱਕ ਕੀ ਚੱਲਣ ਦਿਆ, ਪਰ ਫਰਕ ਹੀ ਬਹੁਤ ਜ਼ਿਆਦਾ, ਹਾਫ ਤੱਕ ਹੀ ਬਹੁਤ ਜ਼ਿਆਦਾ ਫਰਕ ਪੈ ਗਿਆ
ਫਰਕ ਤੇ ਪੈ ਗਿਆ ਜੀ, ਫਰਕ ਤੇ ਵੈਸੇ ਹੈਗਾ ਜੀ, ਫਰਕ ਤੇ ਹੈਗਾ।
ਯਾਰ।
ਸੀ।
ਆਪਾਂ ਕਹਿ ਦਈਏ ਵੀ ਚਲੋ ਰੇਡਰ ਵੀ ਉਹ ਅ- ਅਜੇ ਨਵੇਂ ਹੀ ਸਾਰੇ ਹੀ, ਕੋਈ ਇਹ ਵੀ ਮੁੰਡੇ ਨਵੇਂ, ਪਤਾ ਨਹੀਂ ਲੱਗਦੇ ਕਿੱਦਾਂ ਕੀ ਕਰਦੇ, ਸੋਚਦੇ ਕਿ ਅਸੀਂ ਫੜ ਲਈਏ ਕਿਸੇ ਨੂੰ, ਫੜਨਾ ਕਿਸੇ ਨੂੰ ਔਖਾ ਹੁੰਦਾ।
ਹਾਂਜੀ ਹਾਂਜੀ। ਸਾਡੇ ਪਿੰਡ ਭਲਵਾਨ ਜੀ
ਕਿ ਜੇ ਟੱਚ ਕਰਨਾ ਫੜ ਲਈਏ, ਬਸ
ਹਾਂ ਹਾਂ, ਫੜ ਲਈਏ।
ਇੱਕ ਸਤੰਬਰ ਨੂੰ, ਇੱਕ ਸਤੰਬਰ ਨੂੰ ਲਾਇਆ ਸਾਡੇ ਪਿੰਡ ਤੁਸੀਂ ਤੇ ਕੋਟ ਸੰਧੀ ਮੱਲ, ਉਹ
ਉਹ ਗੱਲ ਵਾ।
ਹੂੰ ਨਹੀਂ, ਮੈਚ ਤੇ ਜਿਹੜੇ ਮੈਚ ਸਾਰੇ ਪਿਛਲੇ ਖੇਡੇ ਆ ਨਾ, ਸਾਰੇ ਵਧੀਆ ਖੇਡੇ ਆ।
ਮੈਚ ਬਹੁਤ ਵਧੀਆ ਆਇਆ ਜੀ, ਬੜੇ ਬੜਾ ਉੱਥੇ ਪਸੰਦ ਕੀਤਾ। ਹਾਂਜੀ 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 ਹਾਂਜੀ।
ਅੱਜ ਪ- ਪਤਾ ਹੀ ਨਹੀਂ ਕੀ ਹੋ ਗਿਆ ਜੇ ਤੁਹਾਨੂੰ ਮੈਂ ਦੱਸਾਂ।
ਨਹੀਂ, ਉਹ ਤੇ ਹੈ ਜੀ। ਨਹੀਂ, ਇੱਕ ਸਤੰਬਰ ਨੂੰ ਆਪਣੇ ਨਾਲ ਹੋਇਆ ਨਾ ਮੇਲਾ, ਇੱਕ ਸਤੰਬਰ ਨੂੰ ਕੋਟ ਸੰਧੀ ਮੱਲ,
ਹੋ ਜਾਂਦਾ ਉਹ
ਉਹ ਇਦਾਂ ਹੀ ਨਾ,
ਬੜਾ ਆਨੰਦ ਬੱਚਾ ਰਿਹਾ, ਬੜੇ ਮੁੰਡੇ ਦੇ ਫੋਨ ਆਉਂਦੇ
ਬਹੁਤ ਮਜ਼ਾ ਆਇਆ
ਇਦਾਂ ਹੀ
ਨੇ ਤਕਰੀਬਨ।
ਉੱਥੇ ਮਤਲਬ।
ਇਦਾਂ ਹੀ ਨਾ ਇੱਕ ਇੱਕ ਬੰਨੇ ਅਹ, ਬੜੀ ਤਗੜੀ ਟੀਮ ਪਾਲਾ ਸੀ ਇੱਕ ਬੰਨੇ, ਇੱਕ ਬੰਨੇ ਹੋਰ ਜਾਫੀ ਤਗੜਾ ਕੀਤਾ ਉਹਨਾਂ ਨੇ, ਪੂਰੀ ਤਗੜੀ ਟੀਮ ਬਣਾਈ ਉਹਨਾਂ ਨੇ।
ਆਹੋ, ਉੱਥੇ ਬੜਾ ਵਧੀਆ ਹੈ। ਹਾਂਜੀ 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 ਹਾਂਜੀ
ਇਹ ਪਿੰਡ ਵਾਰ ਦਾ ਸੀ ਮੈਚ ਕਿਤੇ, ਤੇ ਅਹ, ਜਾਫੀ ਉਹਦੇ ਨਾਲ ਉਹ ਵੀ ਦੂਜਾ ਵੀ ਤਗੜਾ ਸੀ, ਰੇਡਰ ਉਹਨਾਂ ਨੇ ਰਵੀ ਕੀਤਾ, ਮੱਖਣ ਮੱਖੀ ਕੀਤਾ, ਪੂਰੀ ਤਗੜੀ ਟੀਮ ਬਣਾਈ।
ਹਾਂਜੀ
ਤੇ ਇੱਕ ਟੀਮ ਉਹਨਾਂ ਦੀ ਮੀਡੀਅਮ ਜੀ ਟੀਮ, ਤੇ ਉਹਦੇ 'ਚ ਨਾਰਮਲ ਪਲੇਅਰ ਖੇਡਣ, ਉਹਨਾਂ ਇੱਕ ਇਹ ਦੋ ਜੱਫੇ ਪਾਤੇ ਤੇ ਇਧਰੋਂ ਇਹਨਾਂ ਪਾਇਆ ਨਾ ਤੋਂ ਟੀਮ ਜਿੱਤ ਗਈ, ਤੇ ਉਹਨਾਂ ਕਰਕੇ ਕੱਪ।
ਮੈਂ ਤਾਂ ਮੰਜਾ ਫੜ ਲਿਆ।
ਉਹ ਪਹਿਲਾਂ ਤਗੜੀ ਟੀਮ ਬਾਹਰ ਤੇ ਬਾਹਰ ਨਿਕਲ ਗਈ। ਉਹ ਕਹਿੰਦੇ ਤੁਹਾਡੇ ਕਰਕੇ ਤੇ ਅਸੀਂ ਅਹ, ਕੱਪ ਕਰਾਇਆ ਸੀ, ਤੇ ਤੁਸੀਂ ਬਾਹਰ ਚਲ ਗਏ ਜੇ, ਤੇ ਉਹ ਮੇਲਾ ਸਾਰਾ ਖਰਾਬ ਹੋ ਗਿਆ।
ਹਾਂ ਹਾਂ ਹਾਂਜੀ ਹਾਂਜੀ। ਖਰਾਬ ਹੋਣਾ ਜੀ।
ਇਹ ਕਬੱਡੀ ਇਹਦਾ ਨਹੀਂ ਪਤਾ ਲੱਗਦਾ ਕੀ ਕੀ ਹੋ ਜਾਂਦਾ। ਹਾਂ ਹਾਂ।
ਗੇਮ ਹੈ, ਗੇਮ ਚ ਹਾਰ ਜਿੱਤ ਦੋ ਚਾਰ ਚਾਲੀ ਬਤਾਲੀ ਹੋਵੇ, ਚਾਲੀ ਅਠੱਤੀ ਹੋਵੇ, ਇਸ ਤਰ੍ਹਾਂ ਚ- ਇਹ ਚ ਫਸਵਾਂ ਕੰਮ ਹੋ ਜਾਂਦਾ।
ਨਹੀਂ, ਪਰ ਇਦਾਂ ਦੀ ਇਦਾਂ ਦੀ ਹਾਂ ਨਹੀਂ ਇਦਾਂ ਅੱਜ ਨਹੀਂ, ਅੱਜ ਤੇ ਸਰੀਰ ਹੀ ਨਹੀਂ ਪਤਾ, ਕੰਡ ਹੀ ਨਹੀਂ ਕੀਤੀ ਸਰੀਰ ਨੇ ਨਾ, ਉਹ ਲਗਾਈ ਨਹੀਂ ਵੱਜੀ, ਪਤਾ ਨਹੀਂ ਕੀ ਚੱਕਰ ਹੋ ਗਿਆ।
ਲੈ ਸਾਡੇ ਆਓ ਚੱਲੀਏ ਮੈਡਮ, ਕੋਈ ਨਹੀਂ, ਹਾਂਜੀ
ਕੋਈ ਗੱਲ ਨਹੀਂ ਵੀਰ ਜੀ, ਮੈਂ ਚੜ੍ਹਦੀ ਕਲਾ ਵੀਰ ਜੀ, ਚੜ੍ਹਦੀ ਕਲਾ।
ਆਜੋ ਚਲੀ ਨਹੀਂ ਤੇ ਘਰੇ ਮੈਂ ਤੇ ਆਉਣਾ ਤੁਹਾਡੇ ਕੋਲ
ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਆ ਜਾਓ,
ਹਾਂਜੀ, ਅਸੀਂ
ਅਗਲੇ ਹਫ਼ਤੇ ਆਉਣਾ।
ਮਾਰਿਓ ਚੱਕਰ,
ਹਾਂ।
ਆਉਣਾ ਤੁਹਾਡੇ ਕੋਲ, ਕੋਈ ਨਹੀਂ।
ਆ ਜਾਓ, ਆ ਜਾਓ।
ਆਪਾਂ ਫਿਰ ਇੱਕ ਸਤੰਬਰ ਦਾ ਫਿਰ ਕਰਾਉਣਾ ਗਾ ਨਾ, ਪੱਕਾ ਕਰ ਦੇਣਾ ਆਪਾਂ ਮੈਚ ਹੀ ਹਰ ਵਾਰੀ।
ਕੋਈ ਗੱਲ ਨਹੀਂ ਵੀਰ ਜੀ, ਮਾਰਿਓ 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 ਚੱਕਰ, ਆਇਓ ਆਇਓ।
ਹਾਂ, ਗੁਰੂ ਮਹਾਰਾਜ ਕਿਰਪਾ ਕਰੇ, ਕੋਈ ਨਹੀਂ, ਕਰ ਦੇਣਾ ਜੀ ਆਪਾਂ।
ਮੈਂ ਨਹੀਂ ਨਾ ਕੀਤਾ ਵੀ ਮੇਰੇ ਨਾਲ ਹੀ ਚੱਲਦੇ ਆ, ਮੈਂ ਢਿੱਲਾ ਰਿਹਾ ਥੋੜਾ ਜਿਹਾ, ਸੈੱਟ ਨਹੀਂ ਰਿਹਾ ਕੰਮ। ਜੇ ਮੈਂ ਕੱਸਿਆ ਹੁੰਦਾ ਨਾ ਥੋੜਾ ਜਿਹਾ, ਫੇਰ ਇਹ ਕਰਦੇ ਆ, ਮੈਂ ਵੀ ਕੱਸਿਆ ਨਹੀਂ। ਕੀੜਾ ਨਸ਼ੇ 'ਚ ਹੀ ਭੁੜਕੀ ਜਾਂਦਾ ਨਾ, ਕਿਉਂਕਿ ਨਸ਼- ਨਸ਼ੇ 'ਚ ਜਦੋਂ ਬੰਦਾ ਸੈੱਟ ਹੋਇਆ ਹੁੰਦਾ ਤੇ ਉਹ ਗੱਲਾਂ ਚੇਤੇ ਆਈ ਜਾਂਦੀਆਂ, ਮੈਂ ਇਦਾਂ ਕਰਦਾ, ਇਦਾਂ ਕਰਦਾ। ਪਹਿਲੋਂ ਤੇ ਆਪਦਾ ਮਨ ਜਿੱਤਣਾ ਪੈਣਾ, ਮਨ ਜਿੱਤ ਕੇ ਨਸ਼ਾ ਛੱਡ ਕੇ ਫਿਰ ਕਿਤੇ ਬੰਦੇ ਤੋਂ ਥੋੜੀ ਉੱਤੇ ਚੀਜ਼ ਹੁੰਦੀ ਆ ਨਸ਼ਾ ਕੋਈ, ਮਨ ਹੀ ਬਣਾਉਣਾ ਜਦੋਂ ਇੱਕ ਵਾਰ ਜਨਮ ਤੇ ਦੂਜਾ ਹੀ ਹੋਣਾ ਨਸ਼ੇ ਵਾਲੇ ਦਾ, ਜੇ ਛੱਡੂਗਾ ਤੇ ਫੇਰ ਹੀ ਆ। ਛੱਡ ਛੁੱਟਦੀ ਤੇ ਚਾਹ ਨਹੀਂ ਛੁੱਟਦੀ।
ਸਿਆਲ 'ਚ ਚਾਹ ਨਹੀਂ ਛੱਡੀ ਜਾਂਦੀ।
ਸਹੀ ਗੱਲ।
ਜਿਹੜਾ ਨਸ਼ਾ ਕਰਦਾ ਉਹ ਵੀ ਉਹਦੇ ਵੱਸ ਦੀ ਨਹੀਂ ਗੱਲ ਹੁੰਦੀ। ਜਿਹੜਾ ਨਸ਼ਾ ਕੋਈ ਕਰਦਾ ਨਾ, ਜਦੋਂ ਪਹਿਲੋਂ ਤੇ ਲੱਗ ਜਾਂਦਾ ਬੰਦਾ, ਉਹਨੂੰ ਛੱਡ- ਛੱਡਣਾ ਬੜਾ ਔਖਾ ਹੋ ਜਾਂਦਾ, ਔਖਾ।
ਜਿਹੜਾ ਚਾਹ ਛੱਡ ਸਕਦਾ ਉਹ ਕਿਸੇ ਨੂੰ ਵੀ ਛੱਡ ਸਕਦਾ। ਮੈਂ ਤੇ ਪੀਂਦਾ ਹੀ। ਉਹ ਗੱਲ ਆ ਨਾ, ਪੀਣ ਦੀ ਗੱਲ ਵੱਖਰੀ ਆ, ਛੱਡਣ ਦੀ ਗੱਲ
ਜੇ ਤੇ ਹੁਣ
ਉਹ ਥੋੜਾ
ਵੱਖਰੀ ਆ।
ਉਹ ਪਰਿਵਾਰ ਉਹਦਾ ਸਾਥ ਦਵੇ, ਮੈਡੀਕਲ ਸਹੂਲਤ ਮਿਲੇ ਉਹਨੂੰ, ਜਿਹੜੀਆਂ ਪੀੜਾਂ ਪੂੜਾਂ ਨਿਕਲਦੀਆਂ ਉਹਦੇ ਤੋਂ ਹੌਲੀ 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 ਕਰਦਾ ਕਰਦਾ ਫੇਰ ਛੁੱਟਦਾ।
ਪਿੱਪਲ ਥੱਲੇ ਪਰ ਨੂੰ ਛੱਡ ਦੇ ਪਰ ਉਹ ਅਸੀਂ ਟਿਕੜੀ ਲੱਗੀ ਪਿੱਪਲ। ਓਏ ਉਧਰ ਪਿੱਪਲ ਕਿੱਧਰ ਆ? ਤੈਨੂੰ ਪਿੱਪਲ ਚੱਲੋ ਅੜ ਗਿਆ।
ਆਪਾਂ ਕਈ ਵਾਰ ਕਹਿੰਦੇ ਬੰਦੇ ਨੂੰ ਅੰਦਰ ਤਾੜ ਦੋ, ਉਹਨੂੰ ਬੰਨ ਦੋ, ਉਹ ਤਾਂ ਜ਼ਿਆਦਾ ਡਿੱਟ ਹੋ ਜਾਂਦਾ, ਕਿਉਂਕਿ ਉਹਦੇ ਵੱਸ
ਆਪਣੇ ਆਪਣੇ ਸੋਚ ਦੇ ਹਿਸਾਬ ਨਾਲ ਛੱਡੇ ਫੇਰ ਹੀ ਆ।
ਨਾ ਨਾ ਵੀਰੇ, ਜਦੋਂ ਹੁਣ ਮੰਨ ਕੇ ਚਲੋ ਕੋਈ ਵੀ ਚੀਜ਼ ਆ, ਉਹਦੇ ਵੱਸ ਦੀ ਨਹੀਂ ਗੱਲ। ਕੋਈ ਵੀ ਨਸ਼ਾ ਵਾ, ਜੇ ਉਹਦੇ ਹੱਡਾਂ 'ਚ ਰਚਿਆ ਵਾ, ਉਹਦੇ ਵੱਸ ਦੀ ਨਹੀਂ ਗੱਲ, ਕਿੱਦਾਂ ਛੱਡ ਦੂ ਇਦਾਂ? ਪਹਿਲੋਂ ਉਹ ਆਪਦੇ ਘਰਦਿਆਂ ਨੂੰ ਕਹੂਗਾ ਮੈਂ ਨਸ਼ਾ ਛੱਡਣਾ, ਪਹਿਲੋਂ ਮਨ ਬਣਾਵੇ, ਉਹਦੇ ਘਰ ਦੇ ਸਾਥ ਦੇਣ ਉਹਦਾ ਵੀ ਤੂੰ ਛੱਡਣਾ ਵਾ, ਮੈਂ ਛੱਡਣਾ ਨਸ਼ਾ। ਉਸ ਤੋਂ ਬਾਅਦ ਚ ਮੈਡੀਕਲ ਸਹੂਲਤ ਮਿਲੇ ਉਹਨੂੰ ਕਿ ਜਿਹੜੀਆਂ ਜਿਹੜੀਆਂ ਉਹਦੀਆਂ ਲੱਤਾਂ ਟੁੱਟਣੀਆਂ ਖੁੱਸਣੀਆਂ ਵਾ, ਕੁਝ ਵੀ ਹੋਣਾ ਵਾ, ਉਹ ਉਹਦਾ ਮੈਡੀਕਲ ਦੇ ਨਾਲ ਸਾਰਾ ਕੁਝ ਕੀਤਾ ਜਾਵੇ ਤੇ ਫਿਰ ਉਹਦਾ ਮਨ ਬਣਨਾ। ਤੇ ਆਪਾਂ ਆਪਾਂ ਕਹਿ ਦਿੰਦੇ ਆ ਵੀ ਉਹਨੂੰ ਅੰਦਰ ਤਾੜ ਦੋ ਜਾਂ ਬੰਨ ਲਓ ਜਾਂ ਕਰ ਲਓ, ਉਹਦੇ ਉਹਦੀਆਂ ਤੇ ਚਾਂਗਰਾਂ ਵੱਜ ਜਾਣੀਆਂ। ਇਦਾਂ ਇਦਾਂ ਥੋੜੀ ਨਸ਼ਾ ਛੁੱਟਣਾ
ਪਹਿਲੀ ਗੱਲ ਤੇ ਪੁੱਤ ਉਹੀ ਫੇਰ ਤੇ ਛੱਡ ਆਉਣਗੇ ਕਰਕੇ ਨਸ਼ਾ ਛੱਡਿਆ ਨੇ।
ਹੈ।
ਹੁਣ ਅਸੀਂ ਪੰਦਰਾਂ ਸਾਲ ਹੀ ਖੇਡੀ ਆਰਮੀ 'ਚ, ਪੰਦਰਾਂ ਸਾਲ ਹੀ ਅਸੀਂ ਭਈ ਹੁਣ ਨਹੀਂ ਛੁੱਟਦੀ, ਕੀ ਕਰੀਏ?
ਹਾਂ ਹਾਂ, ਨਹੀਂ ਨਹੀਂ ਬਾਪੂ ਜੀ, ਮੈਂ ਜੰਗ ਮੈਂ ਮੈਂ ਜੰਗ ਬੰਦੇ ਦੀ ਗੱਲ ਕਰਦਾ ਕਿ ਜੇ ਉਹ ਆਪਾਂ ਕਈ ਵਾਰ ਕਹਿ ਦਿੰਦੇ ਵੀ ਇਹ ਨਸ਼ਾ ਕਰਦਾ, ਇਹਨੂੰ ਬੰਨ ਲਓ, ਢਾਹ ਲਓ, ਬੰਨਿਆ ਥੋੜੀ ਛੁੱਟਣਾ।
ਉਹ ਜਿਹਾ ਨਸ਼ਾ ਨਹੀਂ ਬੇਟਾ ਕਰੀਦਾ। ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਉਹ ਨਹੀਂ ਛੁੱਟਦਾ ਪੁੱਤ ਨਾ।